ਹੈਗੇ ਆ ਐਸਐਸਪੀ ਸਾਹਿਬ ਦੇ, ਜਿਨ੍ਹਾਂ ਨੇ ਬਹੁਤ ਸ਼ਾਰਟ ਨੋਟਿਸ ਤੇ ਸਾਨੂੰ ਇਹ ਸਾਰੇ ਅਰੇਂਜਮੈਂਟਸ ਆਪਣੀ ਪੁਲਿਸ ਫੋਰਸ ਦੇ ਹੈਲਪ ਦੇ ਨਾਲ ਕਰਨ ਦੇ ਵਿੱਚ ਸਾਡੀ ਹੈਲਪ ਕੀਤੀ। ਮੈਂ ਖਾਸ ਤੌਰ ਤੇ ਧੰਨਵਾਦੀ ਹਾਂ ਸਾਡੇ ਦੋਸਤ। ਇਸ ਦਾ ਇੰਪੈਕਟ ਖਾਸ ਤੌਰ ਤੇ ਸਾਡੇ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਮੈਂ ਬਠਿੰਡਾ ਨੂੰ ਬਿਲੋਂਗ ਕਰਦਾ।
ਸਰ, ਕੀ ਉਪਰਾਲਾ ਅੱਜ ਕੀਤਾ ਗਿਆ?
ਅੱਜ ਫਰੀਦਕੋਟ ਸ਼ਹਿਰ ਦੇ ਵਿੱਚ ਜਿਹੜਾ ਕੈਂਸਰ ਕੇਅਰ ਸੁਸਾਇਟੀ ਵੱਲੋਂ ਕੈਂਪ ਜਿਹੜਾ ਪੰਜਾਬ ਪੁਲਿਸ, ਜਿਹੜੀ ਫਰੀਦਕੋਟ ਪੁਲਿਸ ਵੱਲੋਂ ਨਾਲ ਸਹਿਯੋਗ ਦੇ ਲਾਇਆ ਗਿਆ, ਬਹੁਤ ਖੁਸ਼ੀ ਵਾਲਾ ਦਿਨ ਹੈ ਵੀ ਜਿਹੜਾ ਇੰਨੇ ਟੈਸਟ ਜਿਹੜੇ ਹੈਗੇ ਆ, ਬਹੁਤ ਜਿਹੜੇ ਐਕਸਪੈਂਸਿਵ ਟੈਸਟ ਹੈਗੇ, ਸਾਰੇ ਫ੍ਰੀ ਜਿਹੜੇ ਹੈਗੇ ਆ ਇਹਨਾਂ ਵੱਲੋਂ ਕੀਤੇ ਜਾ ਰਹੇ ਆ। ਤਾਂ ਇਹ ਇੱਕ ਪੁਲਿਸ ਲਈ, ਆਮ ਪਬਲਿਕ ਲਈ ਬਹੁਤ ਵਧੀਆ ਮੌਕਾ ਵਾ। ਸਾਰੇ ਜਿਹੜੇ ਆ ਇਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਹੈਗੇ ਆਪਣੇ ਆ ਕੇ ਟੈਸਟ ਕਰਾਉਣ, ਤਾਂ ਟੈਸਟ ਤੋਂ ਬਾਅਦ ਈਵਨ ਦਵਾਈਆਂ ਵੀ ਇਹਦੇ ਵੱਲੋਂ ਜਿਹੜੀਆਂ ਹੈਗੀਆਂ ਫ੍ਰੀ ਦਿੱਤੀਆਂ ਜਾਂਦੀਆਂ ਹੈਗੀਆਂ। ਤਾਂ ਮੇਰੀ ਸਾਰੇ ਮੁਲਾਜ਼ਮ ਔਰ ਸਾਰੇ ਜਿਹੜੇ ਕੋਈ ਵੀ ਡਿਪਾਰਟਮੈਂਟ ਹੈਗਾ, ਉਹਨਾਂ ਸਾਰਿਆਂ ਨੂੰ ਅਪੀਲ ਆ, ਜਿਹੜੇ ਐਸਐਸਪੀ ਫਰੀਦਕੋਟ ਤੇ ਜਿਹੜੇ ਕੈਂਸਰ ਵਰਲਡ ਸੁਸਾਇਟੀ ਦੇ ਸਹਿਯੋਗ ਨਾਲ ਜਿਹੜੀ ਪੁਲਿਸ ਲਾਈਨ ਫਰੀਦਕੋਟ ਦੇ ਵਿੱਚ ਇਹ ਕੈਂਪ ਆਯੋਜਿਤ ਕੀਤਾ ਜਾਏ, ਉਹਦਾ ਵੱਧ ਤੋਂ ਵੱਧ ਫਾਇਦਾ ਲੈਣ। Thank you.
ਚਾਹੇ ਪੁਲਿਸ ਦੇ ਮੁਲਾਜ਼ਮ ਹੋਣ, ਚਾਹੇ ਅਫਸਰ ਹੋਣ, ਬਹੁਤ ਜ਼ਿਆਦਾ ਬਿਜੀ ਸ਼ਡਿਊਲ ਹੁੰਦਾ ਉਹਨਾਂ ਦਾ, ਕੀ ਉਹਨਾਂ ਲਈ ਇਹ ਕਾਰਗਰ ਸਾਬਤ ਹੋਏਗਾ ਕਿ ਉਹਨਾਂ ਨੂੰ
ਸਿਹਤ ਸੰਭਾਲ ਬਹੁਤ ਜ਼ਰੂਰੀ ਹੈ।
ਦੇਖੋ, ਜਿਹੜਾ ਬਿਜ਼ੀ ਸ਼ਡਿਊਲ ਹੈਗਾ ਸਾਰਾ, ਪਰ ਬਿਜ਼ੀ ਸ਼ਡਿਊਲ ਤਾਂ ਤਦ ਹੀ ਹੈ ਨਾ ਜੇ ਸਾਡਾ ਬਾਡੀ, ਸਾਡੀ ਸਿਹਤ ਤੰਦਰੁਸਤ ਹੈਗੀ ਆ। ਸੋ ਜਿਹੜਾ ਸਿਹਤ ਜੇ ਤੰਦਰੁਸਤ ਹੋਊਗੀ ਜੇ ਤਦ ਹੀ ਡਿਊਟੀ ਜਿਹੜੀ ਹੈ ਅੱਛੀ ਕੀਤੀ ਜਾਊਗੀ। ਉਹਦੇ ਕਰਕੇ ਜਿਹੜਾ ਹੈਗਾ ਇਹ ਫਰੀਦਕੋਟ ਪੁਲਿਸ ਵੱਲੋਂ ਜਿਹੜਾ ਹੈਗਾ ਇਹ ਕੈਂਪ ਆਯੋਜਿਤ ਕੀਤਾ ਗਿਆ, ਜਿਹਦੇ ਨਾਲ ਜਿਹੜਾ ਹੈਗਾ ਇਹੋ ਜਿਹੀ ਜਿਹੜੀ ਨਾਮੁਰਾਦ ਬਿਮਾਰੀ ਜਿਹੜੀ ਹੈਗੀ ਆ, ਉਹਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ।
ਸਰ, ਕੀ ਉਪਰਾਲਾ ਜਿਹੜਾ ਕੀਤਾ ਗਿਆ ਹੈ ਕੈਂਪ ਤੇ?
Sir, by profession I'm an advocate, but ਇਹ ਹੈ ਕਿ ਜਦੋਂ ਮੈਨੂੰ ਹਰਮਨ ਸ਼ੇਰਗਿੱਲ, ਮੇਰਾ ਛੋਟਾ ਵੀਰ ਜਿਹੜਾ ਕੈਨੇਡਾ ਤੋਂ, ਫੋਨ ਆਇਆ ਕਿ ਜੀ ਇੱਦਾਂ ਇੱਦਾਂ ਕਰਕੇ ਉਹਨਾਂ ਨੇ ਆਪਣੇ ਪਿੰਡ ਹੇੜੀਕੇ ਜਿਹੜਾ ਬਹੁਤ ਵੱਡਾ ਕੈਂਪ ਲਵਾਇਆ ਸੀਗਾ, ਤੇ ਉਹ ਕਹਿੰਦੇ ਜੀ ਮੈਨੂੰ ਜਿੱਥੇ ਵੀ ਤੁਸੀਂ ਲੱਗੇ ਤੁਹਾਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ ਕਿ ਵੀ ਜਿੱਥੇ ਕਰਾਇਆ ਜਾ ਸਕਦਾ, ਮੇਰੇ ਵੱਲੋਂ ਸਾਰਾ ਸਹਿਯੋਗ ਰਹੇਗਾ। ਸਭ ਤੋਂ ਪਹਿਲੀ ਗੱਲ, ਕਿਉਂਕਿ ਸਭ ਤੋਂ ਜ਼ਰੂਰੀ ਗੱਲ ਹੁੰਦੀ ਹੈ ਕਿ ਫਾਈਨੈਂਸ਼ੀਅਲੀ ਤੁਹਾਡਾ ਬੈਕਅਪ ਜ਼ਰੂਰ ਹੋਣਾ ਚਾਹੀਦਾ। ਅੱਗੇ ਤੁਹਾਡੇ ਇੰਤਜ਼ਾਮਾਤ ਹੋ ਜਾਣ ਇੱਕ ਵੱਖਰੀ ਗੱਲ ਹੈ, ਪਰ ਤੁਹਾਡੇ ਕੋਲ ਬੈਕਅਪ ਜਦ ਤੱਕ ਨਹੀਂ ਹੈ, ਤੁਸੀਂ ਇਨੀਸ਼ੀਏਟਿਵ ਲੈ ਨਹੀਂ ਸਕਦੇ। ਵਰਲਡ ਕੈਂਸਰ ਕੇਅਰ ਜਿਹੜਾ ਹੈਗਾ, ਕੁਲਵੰਤ ਸਿੰਘ ਧਾਲੀਵਾਲ ਜੀ ਦਾ ਇੱਕ ਬੜਾ ਵੱਡਾ ਉਪਰਾਲਾ ਹੈਗਾ, ਤੇ ਉਹ ਕਿਉਂਕਿ ਉਹਨਾਂ ਦੀ ਫੈਮਿਲੀ 'ਚ ਕੋਈ ਬੰਦਾ ਇੱਕ ਇਸ ਤਰੀਕੇ ਨਾਲ ਕੈਂਸਰ ਦਾ ਸ਼ਿਕਾਰ ਹੋਇਆ ਸੀ, ਤੇ ਉਹ ਆਪਣੇ ਇਲਾਕੇ ਤੋਂ ਹੀ ਨੇ, ਮੋਗੇ ਤੋਂ ਬਿਲੋਂਗ ਕਰਦੇ ਨੇ, ਯੂਕੇ 'ਚ ਇਸ ਟਾਈਮ ਬਹੁਤ ਵਧੀਆ ਸੈਟਲਡ ਨੇ, ਬਟ ਉਹ ਇਸ ਕੈਂਸਰ ਨੂੰ ਜੜ੍ਹੋਂ ਪੱਟਣ ਵਾਸਤੇ ਤੇ ਇਸ ਕੈਂਸਰ ਨੂੰ ਲੈ ਕੇ ਜੋ ਇੱਕ ਗਲਤਫਹਿਮੀਆਂ ਹੁੰਦੀਆਂ ਲੋਕਾਂ ਦੇ ਦਿਮਾਗ 'ਚ, ਦਹਿਸ਼ਤ ਹੈ, ਡਰ ਹੈ, ਉਸ ਨੂੰ ਦੂਰ ਕਰਨ ਵਾਸਤੇ ਕਿ ਜੇ ਪ੍ਰੀਲਿਮਿਨਰੀ ਸਟੇਜ ਤੇ ਜਾਂ ਇਨੀਸ਼ੀਅਲ ਸਟੇਜ ਤੇ ਜੇ ਟੈਸਟ ਹੋ ਜਾਣ, ਜੇ ਡਿਟੈਕਟ ਹੋ ਜਾਏ ਤਾਂ 100% ਇਸ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ। ਪਰ ਕਿਉਂਕਿ ਲੋਕਾਂ 'ਚ ਇਹਨਾਂ ਚੀਜ਼ਾਂ ਨੂੰ ਲੈ ਕੇ ਅਵੇਅਰਨੈਸ ਨਹੀਂ ਹੈ, ਉਸ ਕਰਕੇ ਉਹਨਾਂ ਨੇ ਇਹ ਜਿਹੜਾ ਵਰਲਡ ਕੈਂਸਰ ਕੇਅਰ ਦਾ ਜਿਹੜਾ ਉਪਰਾਲਾ ਸ਼ੁਰੂ ਕੀਤਾ, ਜਿਸ ਦੇ ਰਾਹੀਂ ਇਹ ਕੈਂਪ ਲਾਉਣ ਲੱਗੇ, ਕਿਉਂਕਿ it is ਆਪਣੇ ਤਰੀਕੇ ਦਾ ਇਹ ਇਨੀਸ਼ੀਏਟਿਵ ਪਹਿਲਾ ਪਾਇਓਨੀਅਰ ਇਨੀਸ਼ੀਏਟਿਵ ਹੈ ਕਿ ਧਾਲੀਵਾਲ ਸਾਹਿਬ ਨੇ ਇਹ ਜਿਹੜਾ ਸ਼ੁਰੂ ਕੀਤਾ ਜਦੋਂ, ਤੇ ਲੋਕਾਂ ਨੂੰ ਨਾਲ ਜੋੜਿਆ। ਸ਼ੁਰੂ ਕਰਨਾ ਕਿਸੇ ਕੰਮ ਨੂੰ ਬਹੁਤ ਔਖਾ ਹੁੰਦਾ। 10,000 ਦੇ ਆਸ-ਪਾਸ ਇਹ ਕੈਂਪ ਤਕਰੀਬਨ ਆਲ ਓਵਰ ਇੰਡੀਆ ਲਾ ਚੁੱਕੇ, ਆਲ ਦੁਨੀਆ ਦੇ ਦੂਜੇ ਹਿੱਸਿਆਂ 'ਚ ਵੀ ਇਹਨਾਂ ਦੀ ਡਿਮਾਂਡ ਹੁੰਦੀ ਹੈ। ਤੇ ਹੁਣ ਲੋਕੀ ਇਹਨਾਂ ਤੋਂ ਮਤਲਬ ਇੰਨਾ ਕੁ ਬੁੱਕ ਹੈ ਇਹਨਾਂ ਦਾ ਸ਼ਡਿਊਲ ਕਿ ਇਹਨਾਂ ਤੋਂ ਟਾਈਮ ਬੁਕਿੰਗ ਕਾਫੀ ਦੇਰ ਪਹਿਲਾਂ ਸਾਨੂੰ ਲੈਣੀ ਪੈਂਦੀ ਹੈਗੀ ਹੈ। ਅੱਜ ਅਸੀਂ ਜਿਹੜਾ ਇਹ ਅੱਜ ਦਾ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਕੈਂਪ ਲੱਗਿਆ ਹੋਇਆ ਵਰਲਡ ਕੈਂਸਰ ਕੈਂਪ ਜਿਹੜਾ, ਉਹ ਐਸਪੀ ਸਾਹਿਬ ਮੇਰੇ ਨਾਲ ਜਿਹੜੇ ਸਹਿਯੋਗ ਕੀਤਾ, ਇਹਨਾਂ ਨੇ ਮੈਨੂੰ ਪੂਰੀ ਤਰੀਕੇ ਨਾਲ ਸਪੋਰਟ ਕੀਤਾ। ਐਸਐਸਪੀ ਸਾਹਿਬ ਨਾਲ ਜਦ ਮੇਰੀ ਗੱਲ ਹੋਈ ਸੀ, ਉਹਨਾਂ ਨੇ ਸਾਨੂੰ ਗ੍ਰੀਨ ਸਿਗਨਲ ਦਿੱਤਾ ਤਾਂ ਜੋ ਇਹ ਅਸੀਂ ਇਸ ਨੂੰ ਪੋਸੀਬਲ ਕਰ ਸਕੀਏ। ਤੇ ਇੱਥੋਂ ਸਾਨੂੰ ਇਨਫਰਾਸਟ੍ਰਕਚਰ ਜਿਹੜਾ ਸਾਰਾ ਪ੍ਰੋਵਾਈਡ ਕੀਤਾ ਗਿਆ ਡੀਐਸਪੀ ਸ਼ਮਸ਼ੇਰ ਸਿੰਘ ਜੀ ਵੱਲੋਂ ਵੀ, ਤੇ ਐਸਪੀ ਸਾਹਿਬ ਨੇ ਸਾਰੀ ਸਰਪ੍ਰਸਤੀ ਆਪਣੀ ਸਰਪ੍ਰਸਤੀ।
ਕੈਂਪ ਦੇ ਵਿੱਚ ਕਿੱਦਾਂ ਦੀਆਂ ਸੁਵਿਧਾਵਾਂ ਨੇ?
ਸਿਰਫ ਕੈਂਸਰ ਦੀ ਚੈਕਿੰਗ ਹੋ ਰਿਹਾ ਜਾਂ ਅਦਰ ਬਿਮਾਰੀ?
ਦੇਖੋ, ਕੈਂਸਰ ਇੱਕ ਜਿਹੜੀ ਹੈ, ਕੈਂਸਰ ਇੱਕ ਅਦਰਵਾਈਜ਼ ਲਾ ਇਲਾਜ ਬਿਮਾਰੀ, ਸਭ ਨੂੰ ਪਤਾ, ਪਰ ਕੈਂਸਰ ਕੱਲਾ ਨਹੀਂ ਹੁੰਦਾ ਕਦੇ ਵੀ। ਕੈਂਸਰ ਜਿਹੜਾ ਬਹੁਤ ਸਾਰੀ ਚੀਜ਼ਾਂ ਦਾ ਇੱਕ ਆਊਟਕਮ ਹੈ। ਸਭ ਤੋਂ ਪਹਿਲਾਂ ਤਾਂ ਇਹ ਪੱਤਰਕਾਰ ਸਾਹਿਬਾਨ ਨੇ ਮੈਨੂੰ ਹੁਣ ਇੱਕ ਗੱਲ ਕਹੀ ਸੀ ਕਿ ਜਿਹੜਾ ਮਿਲਾਵਟ ਵਾਲਾ ਖਾਣਾ, ਮਿਲਾਵਟ ਵਾਲਾ ਖਾਣਾ ਸਭ ਤੋਂ ਵੱਡਾ ਰੀਜ਼ਨ ਹੈ ਇਹਦਾ। ਅੱਛਾ, ਦੂਜੀ ਚੀਜ਼ ਹੈ ਡਰੱਗਸ, ਕਿਉਂਕਿ ਐਵਰੀਥਿੰਗ is interconnected. ਜਿਹੜੇ ਸਾਡੀ ਸਮਾਜ ਦੀ ਬਿਮਾਰੀਆਂ, ਉਹ ਸਾਰੀਆਂ ਮਿਲ ਕੇ ਅਖੀਰ 'ਚ ਇਹ ਕੈਂਸਰ 'ਚ ਜਿਹੜੀ ਆ ਮਤਲਬ ਇਹ ਰਿਜ਼ਲਟ ਹੁੰਦਾ ਇਹਦਾ, ਠੀਕ ਹੈ। ਇਹ ਕੈਂਸਰ ਜਿਹੜਾ ਹੈਗਾ, ਇਹਨੂੰ ਚੈੱਕ ਕਰਨ ਵਾਸਤੇ ਤੁਸੀਂ ਦੇਖੋ, ਸ਼ੂਗਰ ਦਾ ਟੈਸਟ, ਬੀਪੀ ਟੈਸਟ, ਜਿਹੜੇ ਨਾਰਮਲ ਜਿਹੜੇ ਟੈਸਟ ਹੈ ਨਾ, ਉਹ ਸਾਰੇ ਤਾਂ ਸਾਰੇ ਐਸੇ ਸਾਡੇ ਕੈਂਪ 'ਚ ਹੀ ਕੀਤੇ ਜਾਂਦੇ ਨੇ, ਜਿਹੜੇ ਜਨਰਲ ਹੈਲਥ ਟੈਸਟ ਨੇ। ਕਿਉਂਕਿ ਇਹ ਬੇਸਿਕਲੀ ਜਿਹੜਾ ਸਾਡਾ ਕੈਂਪ ਹੁੰਦਾ, ਇਹਦੇ ਵਿੱਚ ਟੈਸਟ ਜਿਹੜੇ ਹੈਗੇ ਆ, ਉਹ ਹੈਲਦੀ ਲੋਕਾਂ ਦੇ ਕੀਤੇ ਜਾਂਦੇ। ਜੋ ਪਹਿਲਾਂ ਤੋਂ ਬਿਮਾਰ ਆ, ਉਹ ਲੋਕ ਤਾਂ ਟੈਸਟ ਕਰਵਾ ਹੀ ਰਹੇ ਹੁੰਦੇ ਆ। ਇਹ ਇਸ ਕਰਕੇ ਕੀਤਾ ਜਾਂਦਾ ਕਿ ਆਮ ਲੋਕ ਜਿਹੜੇ ਬਿਲਕੁਲ ਵੀ ਅਣਜਾਣ ਤੁਰੇ ਫਿਰਦੇ ਆ, ਵੀ ਅੰਦਰ ਕੋਈ ਪਤਾ ਬਿਮਾਰੀ, ਕਿਹੜੀ ਬਿਮਾਰੀ ਉਹਨਾਂ ਦੇ ਅੰਦਰ ਜਿਹੜੀ ਹੈ ਪਨਪ ਰਹੀ ਹੈ, ਉਸ ਬਿਮਾਰੀ ਨੂੰ ਅਰਲੀਅਰ ਸਟੇਜ ਤੇ ਕਿੱਦਾਂ ਡਿਟੈਕਟ ਕੀਤਾ ਜਾ ਸਕਦਾ ਹੈ, ਉਸ ਵਾਸਤੇ ਇਹ ਕੈਂਪ ਲੱਗਦਾ ਹੈ।
ਵਕੀਲ ਸਾਹਿਬ, ਜਿਹੜੇ ਪੋਜ਼ਿਟਿਵ ਪਾਏ ਜਾਣਗੇ, ਫਿਰ ਉਹਨਾਂ ਦਾ ਇਲਾਜ ਕਿਸ ਤਰ੍ਹਾਂ ਹੋਊਗਾ?
ਕਿੱਦਾਂ ਮਤਲਬ?
ਜਿਨ੍ਹਾਂ ਦੇ ਪੋਜ਼ਿਟਿਵ ਰਿਜ਼ਲਟ ਆਉਣਗੇ, ਜਿਨ੍ਹਾਂ ਦੀਆਂ ਪੋਜ਼ਿਟਿਵ ਆਉਣਗੀਆਂ ਰਿਪੋਰਟਾਂ,
ਅਗਰ ਕੋਈ
ਜੀ।
ਉਹਨਾਂ ਦਾ ਜਿਹੜਾ
ਪੇਸ਼ੈਂਟ ਕੈਂਸਰ ਪੋਜ਼ਿਟਿਵ ਆਉਂਦਾ?
ਜਿਨ੍ਹਾਂ ਦੇ ਮਤਲਬ ਕੋਈ ਪ੍ਰੋਬਲਮ ਡਾਇਗਨੋਜ਼ ਹੁੰਦੀ ਹੈ, ਉਹ ਕਿਉਂਕਿ ਫਰਦਰ ਪ੍ਰੋਸੀਜਰ ਇਹ ਹੈਗਾ ਕਿ ਜਿਨ੍ਹਾਂ ਦੀ ਪ੍ਰੀਲਿਮਿਨਰੀ ਸਟੇਜ ਤੇ ਜਿਹੜੇ ਤਾਂ ਓਕੇ ਹੈਗੇ ਆ, ਠੀਕ ਹੈ, ਉਹਨਾਂ ਨੂੰ ਤਾਂ ਕੋਈ ਜ਼ਰੂਰਤ ਨਹੀਂ ਹੈ ਅੱਗੇ। ਪਰ ਜਿਨ੍ਹਾਂ ਦੇ ਟੈਸਟ ਦੇ ਵਿੱਚ ਕੁਝ ਵੀ ਮੈਲਾਈਨ ਰਿਪੋਰਟ ਆਉਂਦੀ ਹੈ, ਕੁਝ ਵੀ ਰਿਪੋਰਟ ਜਿਹੜੀ ਥੋੜੀ ਬਹੁਤੀ ਡਿਫੈਕਟਿਵ ਆਉਂਦੀ ਹੈ, ਉਹਨਾਂ ਦੀ ਜਿਹੜੀ ਕਿਉਂਕਿ ਐਡਵਾਂਸ ਜਿਹੜੀ ਕੈਂਸਰ ਜਿਹੜੇ ਹਸਪੀਟਲਸ ਨੇ, ਉਹਨਾਂ ਨਾਲ ਸਾਡਾ ਟਾਈ ਅਪ ਹੈਗਾ। ਟਾਈ ਅਪ ਕਹਿਣ ਦਾ ਮਤਲਬ ਇਹ ਹੈ ਕਿ ਵੀ ਉਹਨਾਂ ਨੂੰ ਇੱਕ ਤਰੀਕੇ ਦਾ ਉਹਦੇ ਵਿੱਚ ਉਹਨਾਂ ਨੂੰ ਜਿਹੜੀ ਰਿਆਇਤਾਂ ਵੀ ਮਿਲਦੀਆਂ ਹੈਗੀਆਂ, ਜਿਹੜੇ ਜਿਨ੍ਹਾਂ ਨੇ ਇੱਥੇ ਕੈਂਪ 'ਚ ਸਾਡੇ ਨਾਲ ਸ਼ਿਰਕਤ ਕੀਤੀ ਹੁੰਦੀ ਹੈ, ਇੱਥੇ ਟੈਸਟ ਕਰਾਇਆ ਹੁੰਦਾ, ਤੇ ਨਾਲੇ ਉਹਨਾਂ ਨੂੰ ਸਹੂਲਤਾਂ ਵੀ ਮਿਲਦੀਆਂ ਨੇ। ਤੇ ਉਹਨਾਂ ਨੂੰ ਕਿਉਂਕਿ ਜਾਣਕਾਰੀ, ਕਾਫੀ ਸਾਰੀ ਜਾਣਕਾਰੀ ਦਿੱਤੀ ਵੀ ਜਾਂਦੀ ਹੈ। ਜੇ ਕੋਈ ਜਿਹੜੇ ਜਨਰਲ ਹੈ, ਜਨਰਲ ਬੰਦਿਆਂ ਨੂੰ ਇੱਕ general instruction, set of instruction ਜਿਹੜਾ ਉਹ ਦੇ ਦਿੱਤਾ ਜਾਂਦਾ, ਪਰ ਜਿਹੜੇ ਬੰਦਿਆਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਇਨੀਸ਼ੀਅਲੀ ਥੋੜੀ ਬਹੁਤੀ ਦਵਾਈ ਜੋ ਦਿੱਤੀ ਜਾ ਸਕਦੀ ਹੈ ਤੇ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ, ਤੇ ਨਾਲ ਫਰਦਰ ਜਿਹੜੇ ਟੈਸਟ ਵਾਸਤੇ ਉਹਨੂੰ ਗਾਈਡ ਕੀਤਾ ਜਾਂਦਾ ਹੈਗਾ, ਤੇ ਫਰਦਰ ਇਲਾਜ ਕਿੱਦਾਂ ਕਰਾਉਣਾ ਉਹ ਵੀ ਗਾਈਡ ਕੀਤਾ ਜਾਂਦਾ।
ਮਰਜ਼ੀ ਬੋਲੋ, ਕੱਟ ਦਾਂਗੇ ਜੇ ਕੋਈ ਹੋ ਜਾਊਗਾ, ਕੋਈ ਦਿੱਕਤ ਨਹੀਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕੈਂਪ ਲੱਗਿਆ?
ਸਾਡੇ ਮਾਣਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ ਨੇ ਇੱਕ WorldCancerCare ਕੈਂਪ ਦਾ ਆਯੋਜਨ ਕੀਤਾ ਇੱਥੇ, ਜਿਸ ਵਿੱਚ ਪੁਲਿਸ ਫੈਮਿਲੀਜ਼ ਤੇ ਪੁਲਿਸ ਪਰਸਨਲ ਦਾ ਸਾਰਿਆਂ ਦਾ ਸਕਰੀਨਿੰਗ ਟੈਸਟ ਹੋ ਰਿਹਾ। ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਮੁਲਾਜ਼ਮਾਂ ਨੂੰ ਦਿਨ ਬ ਦਿਨ ਡਿਊਟੀ 'ਚ ਪਤਾ ਨਹੀਂ ਲੱਗਦਾ ਵੀ ਮੈਨੂੰ ਕੀ ਕੀ ਪ੍ਰੋਬਲਮ ਆ ਜਾਂ ਕਿੱਦਾਂ, ਫਿਰ ਉਹ ਫੋਰਥ ਸਟੇਜ 'ਤੇ ਆ ਕੇ ਇੱਦਾਂ ਬਾਅਦ 'ਚੋਂ ਬਿਮਾਰੀ ਦਾ ਪਤਾ ਲੱਗਦਾ। ਹੁਣ ਜਿਹੜਾ ਸਕਰੀਨਿੰਗ ਟੈਸਟ ਹੋ ਰਿਹਾ, ਇਹਦੇ ਵਿੱਚ ਮੁੱਢਲੇ ਹੀ ਪਤਾ ਲੱਗ ਰਿਹਾ ਸਾਨੂੰ ਵੀ ਕੀ ਘਾਟ ਆ ਸਰੀਰ 'ਚ, ਕੀ ਗੱਲਬਾਤ ਆ। ਤੇ ਇਹ ਸਾਡੇ ਮਾਣਯੋਗ ਐਸਐਸਪੀ ਸਾਹਿਬ ਜੀ ਦਾ ਬਹੁਤ ਵਧੀਆ ਉਪਰਾਲਾ ਤੇ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਆ, ਤਾਂ ਜੋ ਪੁਲਿਸ ਫੈਮਿਲੀ ਨੂੰ ਵੀ ਰਾਹਤ ਮਿਲੇ ਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਰਾਹਤ ਮਿਲੇ।
ਤੁਹਾਡੇ ਵੱਲੋਂ ਫਿਰ ਕਿਹਨੇ ਕਿਹਨੇ ਦਾ ਟੈਸਟ ਕਰਵਾਇਆ ਗਿਆ ਫੈਮਿਲੀ?
ਮੈਂ ਆਪਣਾ ਖੁਦ ਕਰਵਾ ਰਿਹਾ ਤੇ ਇੱਕ ਮੇਰੇ ਪਾਪਾ ਜੀ ਨੂੰ ਪ੍ਰੋਬਲਮ ਆ ਗਈ ਸੀ, ਉਹਨਾਂ ਦੀਆਂ ਮੈਂ ਰਿਪੋਰਟਾਂ ਡਾਕਟਰ ਸਾਹਿਬ ਨੂੰ ਚੈੱਕਅਪ ਕਰਾ ਰਿਹਾ।
ਕੀ ਨਾਮ ਹੈ ਜੀ ਤੁਹਾਡਾ ਜੀ, ਅੱਜ ਜਿਹੜਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਨਰਿੰਦਰ ਕੌਰ ਹੈ। ਮੈਂ ਐਸਐਸਪੀ ਆਫਿਸ ਸੀਪੀਆਰਸੀ ਬ੍ਰਾਂਚ ਵਿੱਚ ਕੰਮ ਕਰਦੀ ਹਾਂ। ਅੱਜ ਦਾ ਜੋ ਕੈਂਪ ਲਗਵਾਇਆ ਹੈ ਮੈਮ ਨੇ ਸਾਡੇ ਲਈ, ਤੇ ਬਹੁਤ ਹੀ ਵਧੀਆ ਹੈ। ਇਸ ਨਾਲ ਸਾਡੀ ਸਿਹਤ ਤੇ ਮਤਲਬ ਕਿ ਹੋਣ ਵਾਲੇ ਨੁਕਸਾਨ ਤੋਂ ਅਸੀਂ ਪਹਿਲਾਂ ਜਾਣੂ ਹੋ ਸਕਦੇ ਹਾਂ ਕਿ ਜੋ ਵੀ ਕੈਂਸਰ ਦੀ ਪ੍ਰੋਬਲਮ ਅੱਜ ਦੇ ਟਾਈਮ ਵਿੱਚ ਇੰਨੀ ਚੱਲ ਰਹੀ ਹੈ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਐਸਐਸਪੀ ਮੈਮ ਨੇ ਜੋ ਸਾਡੇ ਲਈ ਉਪਰਾਲਾ ਕੀਤਾ ਹੈ, ਅਸੀਂ ਉਸ ਲਈ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹ ਸਾਡੀ ਡਿਊਟੀ ਦੇ ਨਾਲ ਨਾਲ ਸਾਡੀ ਸਿਹਤ ਦਾ ਵੀ ਧਿਆਨ ਰੱਖ ਰਹੇ ਹਨ।
ਕੀ ਮੈਸੇਜ ਦੇਣਾ ਚਾਹੋਗੇ ਜਿਹੜੀਆਂ ਹੋਰ ਮਹਿਲਾਵਾਂ ਹੈਗੀਆਂ ਜਾਂ ਆਮ ਲੇਡੀਜ਼ ਹੈਗੀਆਂ ਡਿਊਟੀ ਪ੍ਰਤੀ ਡਿਊਟੀ ਕਰਨ ਵਾਲੀਆਂ, ਜਿਵੇਂ ਤੁਹਾਡੇ ਵਾਸਤੇ ਚੈੱਕਅਪ ਵਾਸਤੇ ਉਪਰਾਲਾ ਕੀਤਾ ਗਿਆ, ਹੋਰਾਂ ਨੂੰ ਕਰਨਾ ਚਾਹੀਦਾ ਕਿ ਨਹੀਂ?
ਹਾਂਜੀ ਸਰ, ਇਹ ਸਾਡੀ ਸਿਹਤ ਲਈ ਜ਼ਰੂਰੀ ਹੈ ਕਿ ਜੇ ਸਾਨੂੰ ਮੌਕਾ ਮਿਲ ਰਿਹਾ ਹੈ, ਕਿਉਂਕਿ ਜੇ ਕਈ ਵਾਰੀ ਟੈਸਟ ਮਹਿੰਗਾ ਹੁੰਦਾ, ਕੋਈ ਆਮ ਲੋਕੀ ਕਰਵਾ ਨਹੀਂ ਸਕਦੇਗੇ, ਤੇ ਇਹ ਫ੍ਰੀ ਕਰ ਰਹੇ ਹਨ ਤੇ ਸਾਡੇ ਸਾਰਿਆਂ ਲਈ ਫਾਇਦੇ ਵਾਲੀ ਗੱਲ ਹੈ। ਤੇ ਅਸੀਂ ਕਈ ਵਾਰੀ ਕੀ ਹੁੰਦਾ ਕਿ ਅਸੀਂ ਜਾ ਕੇ ਖੁਦ ਕਰਵਾ ਨਹੀਂ ਸਕਦੇ, ਤੇ ਹੁਣ ਅਸੀਂ ਮਤਲਬ ਇੱਥੇ ਸਾਨੂੰ ਕਰਵਾਇਆ ਗਿਆ ਹੈ ਸਾਡੇ ਤੋਂ ਟੈਸਟ, ਜੋ ਸਾਡੇ ਲਈ ਵਧੀਆ ਹੈ, ਜੋ ਸਾਡੇ ਮਤਲਬ ਕਿ ਫਾਇਦੇ ਵਾਲਾ ਹੈ, ਤੇ ਸਾਨੂੰ ਇਸ ਬਾਰੇ ਪਤਾ ਚੱਲੇਗਾ ਸਾਡੇ ਸਰੀਰ 'ਚ ਕੋਈ ਪ੍ਰੋਬਲਮ ਤਾਂ ਨਹੀਂ ਹੈ।
ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ, ਜਿਹਦੀ ਰਹਿਨੁਮਾਈ ਹੇਠ ਮਾਨਯੋਗ ਐਸਪੀਆਈ ਸਾਹਿਬ, ਡਿਪਟੀ ਸਾਹਿਬ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕੈਂਪ ਹੈ?
ਅੱਜ ਦਾ ਜਿਹੜਾ ਕਹਿੰਦੇ ਇਹਦਾ WorldCancerCare ਕੈਂਪ ਹੈ ਜੀ, ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਨਾਲ ਡਾਕਟਰਾਂ ਦੀ ਪ੍ਰੋਫੈਸ਼ਨਲ ਟੀਮ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਕਿ ਸਾਰੇ ਮੁਲਾਜ਼ਮਾਂ ਦਾ ਜਿਹੜਾ ਕਿ ਟੋਟਲੀ ਸਾਰਾ ਚੈੱਕਅਪ ਕੀਤਾ ਕੀਤਾ ਜਾ ਰਿਹਾ ਹੈ, ਜੋ ਕਿ ਬਹੁਤ ਹੀ ਵਧੀਆ ਉਪਰਾਲਾ। ਜਿਹੜੇ ਇਹੋ ਜਿਹੇ ਉਪਰਾਲੇ ਆ, ਇਹ ਅੱਗੇ ਤੋਂ ਵੀ ਹੋਣੇ ਚਾਹੀਦੇ।